ਦਿਵਾਲੀ ਦਾ ਮੌਕਾ ਹੋਵੇ ਤੇ ਆਏ ਹੋਈਏ ਸਮੋਸਾ ਹਾਊਸ ਇੰਡੀਅਨ ਕੁਜ਼ੀਨ ਤੇ ਕਿਆ ਹੀ ਬਾਤ। ਔਰ ਵੱਡੀ ਗੱਲ ਹੈ ਕਿ ਦਿਵਾਲੀ ਦਾ ਤਿਉਹਾਰ ਮਠਿਆਈਆਂ ਦਾ ਤਿਉਹਾਰ, ਤੇ ਮਠਿਆਈਆਂ ਤੇ ਲੱਗੀ ਹੋਵੇ ਵੱਡੀ ਡਿਸਕਾਊਂਟ ਤੇ ਕੁਆਲਿਟੀ ਹੋਵੇ A1, ਫਿਰ ਤੇ ਹੀਰ ਸਾਹਿਬ ਨਜ਼ਾਰੇ ਹੀ ਬੱਝ ਜਾਂਦੇ ਆ।
ਕਿਆ ਬਾਤ ਹੈ ਜੀ, ਕਿਆ ਬਾਤ ਹੈ।
ਜੀ।
ਆਹ ਜਿਹੜਾ ਜੀ ਆਪਾਂ ਮਾੜਾ ਜਿਹਾ ਪਹਿਲਾਂ ਦਿਖਾ ਦਈਏ ਕਿ ਇਹ ਵੱਡਾ ਪਲਾਜ਼ਾ ਹੈ ਜੀ, ਇਹਨੂੰ ਸਿਟੀਸਕੇਪ ਲੈਂਡਿੰਗ ਦਾ ਏਰੀਆ।
ਤੇ ਮੈਨੂੰ ਇੱਥੇ ਆ ਕੇ ਕਦੇ ਨਹੀਂ ਲੱਗਾ ਵੀ ਮੈਂ ਕੈਨੇਡਾ 'ਚ ਹਾਂ। ਇੱਥੇ ਨਾਂ ਦੇਖ ਲਿਓ ਬਿਜ਼ਨਸ ਦੇ ਔਰ ਲੋਕੈਲਿਟੀ ਦੇਖ ਲਿਓ, ਇਦਾਂ ਲੱਗਦਾ ਕਿ ਅਸੀਂ ਆਪਣੇ ਰੰਗਲੇ Punjab 'ਚ ਤੁਰੇ ਫਿਰਦੇ
ਹਾਂ, ਤੇ ਜੇ ਤੁਸੀਂ Punjab ਦੀ ਗੱਲ ਕੀਤੀ, ਉਹ ਖੂੰਜਾ Punjab ਇੰਸ਼ੋਰੈਂਸ ਵਾਲਿਆਂ ਦਾ, ਇੱਧਰ ਨਾਲ ਹੀ ਸਾਡੇ ਹੋਰ ਬੰਦੇ ਆ ਕਿ JFS immigration ਵਾਲੇ, ਤੇ ਆਹ ਸਮੋਸਾ ਹਾਊਸ ਇੰਡੀਅਨ ਕੁਜ਼ੀਨ।
ਹਾਂ। ਬਿਲਕੁਲ ਜੀ। ਹਾਂ ਹਾਂ ਜੀ।
ਹਾਂਜੀ, ਤੇ ਇਹ ਸਾਰੇ ਹੀ ਕੰਮ ਕਰਦੇ ਨੇ, ਡਾਈਨ ਇਨ, ਕੇਟਰਿੰਗ ਸਭ ਕੁਝ, ਤੇ ਬੜਾ ਖੂਬਸੂਰਤ ਇਹ ਜਗ੍ਹਾ। ਤੇ ਅੱਜ ਜਿਹੜੀਆਂ ਰੌਣਕਾਂ ਨੇ ਜਿਹਨੇ ਇੱਥੇ, ਉਹਨਾਂ ਦੀ ਗੱਲ ਦੇਖਿਆ ਹੀ ਬਣਦੀ ਹੈ।
ਬਿਲਕੁਲ ਬਿਲਕੁਲ ਜੀ।
ਚਲਿਏ ਫਿਰ ਅੰਦਰ ਜੀ।
ਬਿਲਕੁਲ ਜੀ, ਚੱਲੀਏ ਬਿਲਕੁਲ। ਦਿਵਾਲੀ ਦਾ ਤਿਉਹਾਰ, ਲਾਈਟਾਂ ਲੱਗੀਆਂ ਹੋਈਆਂ ਨੇ ਤੇ ਮਠਿਆਈਆਂ ਦੀਆਂ ਕਿਆ ਹੀ ਬਾਤਾਂ ਨੇ। ਆਹ ਦੇਖੋ ਜੀ, ਵੜਦਿਆਂ ਹੀ ਆਲ ਟਾਈਮ ਸਭ ਦੇ ਫੇਵਰਟ ਮੋਤੀਚੂਰ ਦੇ ਲੱਡੂ, ਕੇਸਰ ਦੇ ਲੱਡੂ ਤੇ ਦੇਸੀ ਲੱਡੂ। ਇਹ ਸਰਦਾਰੀ ਹੈ ਜੀ ਲੱਡੂਆਂ ਦੀ ਮਠਿਆਈਆਂ ਦੇ ਵਿੱਚ, ਜਦੋਂ ਅਸੀਂ ਕੈਟਾਗਰੀਜ਼ 'ਚ ਦੇਖਦੇ ਹਾਂ ਤੇ ਇਸ ਜੀ।
ਅਸੀਂ ਸਬਲੀਨਾ ਜਰਾ ਡੱਬੇ ਵੀ ਦਿਖਾਈਏ ਜਰਾ ਦੇਖੇ, ਇਹ ਇੱਥੇ ਸ਼ਿਕਾਇਤ ਰਹਿੰਦੀ ਹੈ ਕਿ ਅਸੀਂ ਇਹਨਾਂ ਡੱਬੇ ਉਹਨਾਂ 'ਚ ਹੀ ਪਾ ਕੇ ਤੋੜ ਦਿੰਦੇ ਹਾਂ। ਜਰਾ ਕਿ ਵੈਰਾਈਟੀ ਦੇਖੋ ਕਿ ਤੁਹਾਨੂੰ ਕਿਸ ਤਰ੍ਹਾਂ ਦੇ ਜਿਹੜੇ ਨੇ ਨਾ ਜੀ, ਕਿਆ ਬਾਤ ਹੈ, ਕਿਆ ਬਾਤ ਹੈ, ਬਹੁਤ ਹੀ ਖੂਬਸੂਰਤ ਕਿੰਨੇ।
ਆਹ ਦੇਖੋ ਜੀ, ਜਿਵੇਂ ਦਾ ਮਰਜ਼ੀ ਡੱਬਾ ਤੁਸੀਂ ਪਿਕ ਕਰ ਲਓ, it's up to you.
ਹਾਂਜੀ ਹਾਂਜੀ,
ਔਰ ਹਰੇਕ ਦੇ ਕਲਰ ਵੱਖਰੇ, ਇਹ ਨਹੀਂ ਵੀ ਸਭ ਦੇ ਉਹੀ ਲਾਲ ਕਲਰ ਨੇ, ਹਰੇਕ ਦੇ ਕਲਰ ਵੱਖਰੇ ਨੇ।
ਇੱਧਰ ਵੀ ਥੋੜ੍ਹਾ ਜਿਹਾ ਜੀ ਅੱਧੇ ਕੁ ਦਿਖਾਇਓ ਜਰਾ। ਔਰ ਦੇਖੋ ਇਹਨਾਂ ਦਾ ਬਹੁਤ ਹੀ ਸੋਹਣਾ ਇਹਨਾਂ ਦੇ ਡਿਜ਼ਾਈਨ ਹੈ ਜੀ। ਔਰ ਗਿਫਟ ਦੇ ਕੇ ਕਿਸੇ ਨੂੰ ਤੁਸੀਂ ਖੁਸ਼ ਕਰਨਾ ਹੋਵੇ ਇਸ ਮੌਕੇ 'ਤੇ, ਤੇ ਇਹ ਕਿੰਨੀ ਸੋਹਣੀ ਪਏ।
ਇਸ ਤੋਂ ਵਧੀਆ ਕੁਝ ਨਹੀਂ ਹੋ ਸਕਦਾ ਹੀਰ ਸਾਹਿਬ।
ਹਾਂਜੀ,
ਬਹੁਤ ਹੀ ਅੱਛੀ ਪੈਕਿੰਗ ਜਿਹੜੀ ਹੈ। ਜੇਕਰ ਅਸੀਂ ਦੁਬਾਰਾ ਮਠਿਆਈਆਂ ਤੇ ਆਈਏ ਤੇ ਤੁਸੀਂ ਦੇਖ ਸਕਦੇ ਕਿ ਕਿਸ ਤਰ੍ਹਾਂ ਪੈਕ ਕਰਕੇ ਪਲੇਟਸ ਜਿਹੜੀਆਂ ਨੇ ਰੱਖੀਆਂ ਹੋਈਆਂ ਨੇ, ਔਰ ਇਹਦੇ ਵਿੱਚ ਮਲਟੀਪਲ ਮਠਿਆਈਆਂ ਨੇ ਔਰ ਇਹਨਾਂ ਦੀ ਪ੍ਰਾਈਸ ਬਹੁਤ ਰੀਜ਼ਨੇਬਲ ਰੱਖੀ ਹੋਈ ਹੈ ਇਹਨਾਂ ਨੇ, ਵੱਡੀ ਗੱਲ ਇਹ ਆ।
ਬਿਲਕੁਲ ਬਿਲਕੁਲ ਬਿਲਕੁਲ,
ਔਰ ਜਲੇਬੀਆਂ ਜਿਹੜੀਆਂ ਕਿ ਅਸੀਂ ਖਾ ਵੀ ਚੁੱਕੇ ਹਾਂ ਦੇਸੀ ਘਿਓ ਦੀ, ਔਰ ਸਿਰਫ ਜਲੇਬੀਆਂ ਹੀ ਨਹੀਂ ਹੀਰ ਸਾਹਿਬ, ਇਹ ਸਾਰਾ ਫੂਡ ਹੀ ਦੇਸੀ ਘਿਓ 'ਚ ਤਿਆਰ ਕਰਦੇ।
ਦੇਸੀ ਘਿਓ, ਬਿਲਕੁਲ ਬਿਲਕੁਲ। ਹਾਂਜੀ, ਅਸੀਂ ਇੱਧਰੋਂ ਦੀ ਵੀ ਦਿਖਾਉਂਦੇ ਚਲੀਏ ਜੀ। ਕਾਜੂ ਬਰਫੀ, ਇਹ 4 in 1 ਇਹਨੂੰ ਕਹਿੰਦੇ ਨੇ ਜੀ। ਇਹਦੇ ਆਲੇ ਦੁਆਲੇ ਖੋਆ ਦੇ ਵਿੱਚ ਇਹਦੇ 4 ਆਈਟਮਾਂ ਤੇ ਨਾਲ ਕਾਜੂ। ਇਹ ਬਹੁਤ ਹੀ ਖੂਬਸੂਰਤ ਮਠਿਆਈ ਤੇ ਪੇੜਾ, ਛੋਟੇ ਪੇੜੇ ਤੁਸੀਂ ਦੋ ਦੋ ਤਿੰਨ ਤਿੰਨ ਵੀ ਖਾ ਸਕਦੇ ਹੋ।
ਬਿਲਕੁਲ ਬਿਲਕੁਲ। ਔਰ ਅੱਗੇ ਦੇਖੋ ਪਾਨ ਬਰਫੀ ਜਿਹੜੀ ਅਟਰੈਕਟ ਵੀ ਕਰ ਰਹੀ ਤੁਹਾਨੂੰ, ਇਹਦਾ ਕਲਰ ਦੇਖੋ, ਇਹ ਤੁਹਾਨੂੰ ਆਪਣੇ ਵੱਲ ਖਿੱਚ ਕੇ ਲੈ ਆਉਂਦਾ ਜੀ ਕਲਰ।
ਬਿਲਕੁਲ, ਕਿਸਾਨ ਅੰਦੋਲਨ ਯਾਦ ਆ ਗਿਆ ਜੀ।
<laughs> ਬਿਲਕੁਲ ਜੀ ਬਿਲਕੁਲ। ਉਸ ਤੋਂ ਅੱਗੇ ਦੇਖੋ ਪਿਸਤਾ ਬਰਫੀ ਹੈ। ਔਰ ਜਿੱਥੇ ਮਰਜ਼ੀ ਚੱਲ ਜਾਈਏ ਹੀਰ ਸਾਹਿਬ, ਵੇਸਣ ਦਾ ਸਵਾਦ ਤੇ ਵੇਸਣ ਖਾਣ ਦੀ ਚਾਹਨਾ ਜਿਹੜੀ ਉਹ ਕਦੇ ਨਹੀਂ ਜਾਂਦੀ।
ਔਰ ਮਿਲਕ ਕੇਕ ਜਿਹੜਾ ਕਿ ਸਭ ਦੀ ਪਸੰਦ ਹੈ, ਔਰ ਪਿੰਕ ਚਮਚਮ ਵੀ ਤੁਸੀਂ ਦੇਖ ਸਕਦੇ ਆ। ਇਸ ਤੋਂ ਅੱਗੇ ਫਿਰ ਇਹਨਾਂ ਨੇ ਕੁਝ ਪੈਕੇਜਸ ਤਿਆਰ ਕਰਕੇ ਰੱਖੇ ਹੋਏ। You can see $40 ਤੇ ਆ ਬਹੁਤ ਸੋਹਣੀ ਇੱਕ ਪਲੇਟ ਇਹਨਾਂ ਨੇ ਤਿਆਰ ਕੀਤੀ ਹੋਈ ਹੈ।
ਇਹ ਮਿਕਸ ਹੈ ਜੀ ਸਾਰੀ ਇਹਦੇ ਵਿੱਚ।
ਬਿਲਕੁਲ, ਚਾਰ ਤਰ੍ਹਾਂ ਦੀਆਂ ਮਠਿਆਈਆਂ ਨੇ ਔਰ ਇਹਦੇ ਵਿੱਚ ਦੋ ਚੀਜ਼ਾਂ ਰੱਖੀਆਂ ਹੋਈਆਂ ਉਹਨਾਂ ਨੇ, ਪੇਠਾ ਤੇ ਕਾਜੂ ਕਤਲੀ।
ਵਾਹ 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 ਵਾਹ।
ਸੋ ਜਿਸ ਤਰੀਕੇ ਦਾ ਤੁਹਾਡਾ ਟੇਸਟ ਹੈ, ਉਦਾਂ ਦਾ ਤੁਸੀਂ ਪਿਕ ਕਰ ਸਕਦੇ ਆ।
ਅੱਛਾ, ਇਹ ਸਬਲੀਨ, ਮੈਂ ਗਲਤ ਨਹੀਂ ਤਾਂ ਮੈਨੂੰ ਬਹੁਤ ਨਹੀਂ ਮਠਿਆਈਆਂ ਦੀ ਪ੍ਰਾਈਸ ਬਾਰੇ ਨੌਲੇਜ।
ਹੂੰ ਹੂੰ
ਮੇਰੇ ਖਿਆਲ 'ਚ ਆ ਕਾਜੂ ਕਤਲੀ ਅਤੇ ਆਹ ਜਿਹੜੀ ਚੀਜ਼ਾਂ ਨੇ, ਆ ਕਾਜੂ ਬਰਫੀ ਜਿਹੜੇ 4 in 1 ਜਿਹਨੂੰ ਕਹਿੰਦੇ, ਇਹ ਤੇ ਇਹ ਆ ਜਿਹੜੀ ਇਹ ਮਹਿੰਗੀਆਂ ਆਈਟਮਾਂ ਨੇ ਜੀ ਉਹ,
ਹੂੰ ਬਿਲਕੁਲ ਜੀ ਬਿਲਕੁਲ, ਤਾਂ ਹੀ ਮੈਂ ਕਹਿ ਰਹੀ ਕਿ ਹਾਂ ਬਿਲਕੁਲ ਚੰਗੀ ਕੁਆਲਿਟੀ ਦੀਆਂ ਚੀਜ਼ਾਂ ਦਾ ਇੱਕ ਪੈਕੇਜ ਜਿਹੜਾ ਤਿਆਰ ਕੀਤਾ।
ਕਿ ਖੋਆ ਨਾ ਵੀ ਸਾਰੇ
ਔਰ ਬੜੀ ਜ਼ਬਰਦਸਤ ਜਿਹੜੀ ਚੀਜ਼ ਹੈ ਨਾ ਹੀਰ ਸਾਹਿਬ, ਇੱਥੇ ਇੱਕ ਸ਼ੂਗਰ ਫ੍ਰੀ ਅੰਜੀਰ ਬਰਫੀ ਹੈ ਜੀ, ਆਹ ਵਾਲੀ, ਇਹ ਸ਼ੂਗਰ ਫ੍ਰੀ ਹੈ ਤੇ ਅੰਜੀਰ ਦੀ ਇਹ ਬਰਫੀ ਹੈ।
ਜੀ।
ਇਹ ਬੜੀ ਡਿਫਰੈਂਟ ਆਈਟਮ ਹੈ ਜੀ ਇੱਥੇ ਦੀ। ਇਸ ਤੋਂ ਇਲਾਵਾ ਤੁਸੀਂ ਕੋਕੋਨਟ, ਮੈਂ ਅੱਜ ਪਹਿਲੀ ਵਾਰੀ ਮੈਨੂੰ ਅਟਰੈਕਟ ਜੇ ਕੀਤੀ ਤੇ ਮੈਂ ਪੁੱਛਿਆ ਵੀ ਆਹ ਕੀ, ਤੇ ਕਹਿੰਦੇ ਅੰਜੀਰ ਦੀ ਔਰ ਪਲੱਸ ਸ਼ੂਗਰ ਫ੍ਰੀ ਆ।
ਕਮਾਲ ਦੀ ਗੱਲ, ਮੈਂ ਨਹੀਂ ਕਦੀ ਸੁਣਿਆ ਜੀ ਅੰਜੀਰ ਦੀ ਕੋਈ ਬਰਫੀ ਬਣਾ ਸਕਦਾ ਕੋਈ। ਅਤੇ ਆਹ ਟਰੇਆਂ ਦੁਬਾਰਾ ਆਈਆਂ ਨੇ ਸਾਰੀ। ਇਸ ਨੂੰ ਦੱਸ ਦਈਏ ਅਸੀਂ ਕਿ ਆਹ ਜਿਹੜੀ ਬੀਕਾਨੇਰੀ ਬਰਫੀ ਹੈ ਨਾ, ਇੰਨਾ ਸੋਹਣਾ ਇਹਦਾ ਕਲਰ ਹੈ।
ਜੀ ਜੀ
ਇਹਦੀ ਮੇਰੇ ਖਿਆਲ ਤੀਸਰੀ ਟਰੇ ਆ ਜਦੋਂ ਦੀ ਅਸੀਂ ਇੱਥੇ ਤਿਆਰੀ ਕਰ ਰਹੇ ਹਾਂ ਇੱਥੇ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ, ਅਤੇ ਇਹ ਕਲਾਕੰਦ ਹੈ ਜੀ, ਅਤੇ ਨਾਲ ਇਹ ਕੀ ਹੈ ਜੀ? ਇਹ ਕੋਕੋਨਟ, ਕਿਆ ਬਾਤ, ਬਹੁਤ ਖੂਬ।
ਕੋਕੋਨਟ ਬਰਫੀ ਹੈ ਜੀ ਇਹ, ਤੇ ਬਹੁਤ ਅੱਛੀ ਮਠਿਆਈ ਹੈ। ਜੇ ਅਸੀਂ ਇੱਧਰ ਵਾਲੀ ਸਾਈਡ ਤੇ ਦੇਖੀਏ,
ਆਹ ਡੱਬਿਆਂ ਦੀ ਚੁਆਇਸ ਆ ਵੀ ਦੇਖੋ ਜੀ ਤੁਸੀਂ ਪੈਕਿੰਗ ਦੇ ਵਾਸਤੇ, ਔਰ ਬਹੁਤ ਬਹੁਤ ਇਹਨਾਂ ਨੇ ਸੋਹਣੇ ਤਰੀਕੇ ਨਾਲ ਸਾਰਾ ਕੁਝ ਰੱਖਿਆ ਹੋਇਆ ਜੀ ਸਵਾਰ ਕੇ।
ਔਰ ਇੱਕ ਹੋਰ ਨਵੀਂ ਚੀਜ਼ ਹੈ ਹੀਰ ਸਾਹਿਬ, ਡਰਾਈ ਫਰੂਟ ਲੱਡੂ ਨੇ ਜੀ ਆਹ, ਔਰ ਦੇਖਣ ਨੂੰ ਵੀ ਬਹੁਤ ਸੋਹਣੇ ਲੱਗ ਰਹੇ ਨੇ।
ਹੂੰ ਹੂੰ
ਔਰ ਮਿਲਕ ਰਸਗੁੱਲਾ, ਰਸਗੁੱਲੇ ਤੇ ਅਸੀਂ ਬਹੁਤ ਵਾਰੀ ਦੇਖੇ, ਪਰ ਇਹ ਮਿਲਕ ਰਸਗੁੱਲਾ ਆ।
ਜੀ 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 ਜੀ। ਅਤੇ ਆਹ ਇਹਨਾਂ ਕੋਲ ਟਰੇਆਂ ਪੂਰੀਆਂ ਨਹੀਂ ਹੋ ਰਹੀਆਂ ਵੀਰ ਜੀ, ਹੁਣ ਸ਼ਿਕਾਇਤ ਲਾ ਕੇ ਜਾਣੀ ਆ ਅਸੀਂ ਢਿੱਲੋਂ ਸਾਹਿਬ ਅਤੇ ਸਿਮਰਨ ਹੋਣਾ ਨੂੰ ਨਾ ਕਿ ਇਹ ਜਿਹੜਾ ਤੁਹਾਡੇ ਕੋਲ ਤੁਹਾਨੂੰ ਪਤਾ ਵੀ ਕਸਟਮਰ ਨੇ ਜ਼ਿਆਦਾ ਲੈਣੀ ਹੈ, ਤੁਹਾਨੂੰ ਹੋਰ ਛੇਤੀ ਛੇਤੀ ਅਸਲ 'ਚ ਉਹਨਾਂ ਦਾ ਵੇਲ ਨਹੀਂ ਲੱਗ ਰਿਹਾ।
ਹਾਂ, ਇਹਨਾਂ ਦੀ ਡਿਮਾਂਡ ਮੈਨੂੰ ਲੱਗਦਾ ਸਭ ਤੋਂ ਜ਼ਿਆਦਾ, ਕਿਉਂਕਿ ਜਦੋਂ ਕਦੇ ਅਸੀਂ ਆਏ, ਅਸੀਂ ਵੀ ਦੇਖਿਆ ਕਿ ਰਸ਼ ਬਹੁਤ ਆ।
ਹੂੰ।
ਚੰਗੀ ਚੀਜ਼ ਨੂੰ ਲੈਣ ਲਈ ਸਭ ਨੇ ਆਉਣਾ। ਸਿੰਪਲ ਗੁਲਾਬ ਜਾਮੁਨ, ਕੋਕੋਨਟ ਗੁਲਾਬ ਜਾਮੁਨ ਔਰ ਬਲੈਕ ਚਮਚਮ, ਤਿੰਨ ਤਰ੍ਹਾਂ ਦੇ ਗੁਲਾਬ ਜਾਮੁਨ ਨੇ। ਔਰ
ਔਰ ਸਾਡੇ ਨਾਲ ਅਮਨ ਗਿੱਲ ਰੀਅਲਟਰ ਹੈਗੇ ਨੇ ਜੀ, calgary ਤੋਂ ਸਾਡੇ ਨਾਲ ਮੌਜੂਦ ਨੇ। ਗਿੱਲ ਸਾਹਿਬ, ਦੀਵਾਲੀ ਦੇ ਬਹੁਤ ਬਹੁਤ ਮੁਬਾਰਕਾਂ ਜੀ।
ਸਤਿ ਸ਼੍ਰੀ ਅਕਾਲ ਜੀ, ਤੁਹਾਨੂੰ ਵੀ ਸਾਰਿਆਂ ਨੂੰ ਦੀਵਾਲੀ ਤੇ ਬੰਦਿਸ਼ ਦੀ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ।
ਤੁਸੀਂ ਇੱਥੇ ਆਏ ਹੋ, ਇੱਥੇ ਸਮੋਸਾ ਹਾਊਸ, ਤੁਸੀਂ ਬੜਾ ਪਿਆਰ ਹੈ ਤੁਹਾਡਾ ਇਹਨਾਂ ਨਾਲ।
ਹਾਂਜੀ।
ਇਹ ਬੜੀ ਮਿਹਨਤ ਕਰਦੇ ਨੇ ਦੋਵੇਂ ਵੀਰੇ, ਉਹ ਸਿਮਰਨ ਅਤੇ ਆਪਣੇ ਢਿੱਲੋਂ ਸਾਹਿਬ।
ਢਿੱਲੋਂ ਭਾਜੀ, ਹਾਂਜੀ, ਇਹਨਾਂ ਨਾਲ ਬਹੁਤ ਪਿਆਰ ਆ ਸਾਡਾ ਢਿੱਲੋਂ ਭਾਈ ਅਤੇ ਸਿਮਰਨ ਦੇ ਨਾਲ। ਇਹਨਾਂ ਦੀ ਮਿਠਾਈ ਵੀ ਬਹੁਤ ਸਵਾਦ ਹੁੰਦੀ ਹੈ। ਸਾਡਾ ਅਕਸਰ ਇੱਥੇ ਆਏ ਬਿਨਾਂ ਰਿਹਾ ਨਹੀਂ ਜਾਂਦਾ ਹੈਗਾ।
ਵਾਹ ਵਾਹ ਵਾਹ।
ਹਾਂਜੀ।
ਸੋ ਦਿਵਾਲੀ ਦੇ ਮੌਕੇ 'ਤੇ ਜੀ ਕੋਈ ਸੰਦੇਸ਼ ਤੁਸੀਂ ਦੇਣਾ ਚਾਹੋ?
ਦੀਵਾਲੀ ਦੇ ਮੌਕੇ 'ਤੇ ਇਹੀ ਹੈ ਜੀ, ਦੀਵਾਲੀ ਨੂੰ ਬਸ ਪਟਾਕੇ ਫਰੀ ਰਹਿਣ, ਪਟਾਕੇ ਨਾ ਚਲਾਏ ਜਾਣ ਇੱਥੇ, ਕਿਉਂਕਿ ਸਿਟੀ ਵੀ ਕਹਿ ਰਹੀ ਹੈ, ਪੁਲਿਸ ਵੀ ਕਹਿ ਰਹੀ ਹੈ ਕਿ ਫਾਇਰ ਤੋਂ ਬਚ ਕੇ ਰਹਿਣਾ ਚਾਹੀਦਾ ਹੈ ਨਾ। ਦੀਵਾਲੀ, ਹੈਪੀ ਦੀਵਾਲੀ ਸਾਰਿਆਂ ਨੂੰ।
ਬਹੁਤ ਬਹੁਤ ਮਿਹਰਬਾਨੀ ਗਿੱਲ ਸਾਹਿਬ, ਸ਼ੁਕਰੀਆ ਜੀ, ਬਹੁਤ ਧੰਨਵਾਦ ਜੀ।
ਓਕੇ ਜੀ, thank.
ਹਾਂਜੀ, ਔਰ ਸਾਡੇ ਹੋਰ ਵੀ ਇੱਥੇ ਸਾਡੇ ਬੱਚੇ ਵੀ ਹੈਗੇ ਨੇ ਜੀ, ਆਓ ਆ ਬੇਟਾ ਜੀ, ਤੁਸੀਂ ਕੁਛ ਕਹਿਣਾ ਚਾਹੁੰਦੇ ਹੋ?
ਅੱਛਾ, ਚਲੋ ਕੋਈ ਗੱਲ ਨਹੀਂ। ਹਾਂਜੀ।
ਜੀ, ਜੇਕਰ ਤੁਸੀਂ ਦਿਵਾਲੀ ਦੇ ਮੌਕੇ 'ਤੇ ਮਠਿਆਈ ਲੈਣੀ ਹੈ ਜਾਂ ਕਿਸੇ ਨੂੰ ਮਠਿਆਈ ਗਿਫਟ ਕਰਨੀ ਹੈ, ਭਾਵੇਂ ਘਰੇ ਖਾਣੀ ਭਾਵੇਂ ਕਿਸੇ ਨੂੰ ਦੇਣੀ ਹੈ, ਤੇ ਮੈਨੂੰ ਲੱਗਦਾ ਕਿ ਸਮੋਸਾ ਹਾਊਸ ਦੇ ਨਾਲੋਂ ਬੈਸਟ ਆਪਸ਼ਨ ਕੋਈ ਨਹੀਂ। ਜੇ
ਮੈਂ ਸਵਲੀਨ, ਮੇਰਾ ਧਿਆਨ ਹੋਰ ਪਾਸੇ ਚਲਾ ਗਿਆ। ਜਦੋਂ ਦੇ ਮੈਂ ਖੜ੍ਹਾ, ਮੈਂ ਕਿਹਾ ਤੀਜੀ ਟਰੇ ਆ ਗਈ ਜੀ ਜਲੇਬੀਆਂ ਦੀ।
ਜਲੇਬੀਆਂ ਦੀ, ਬਿਲਕੁਲ ਠੀਕ ਹੈ।
ਹਾਂਜੀ, ਅਤੇ ਥੋੜ੍ਹੇ ਸਮੇਂ ਦੇ ਵਿੱਚ ਹੀ, ਕਿਉਂਕਿ ਜਲੇਬੀਆਂ ਇੱਕ ਨਾ ਕੋਈ ਐਕਸਟਰਾ ਕਲਰ ਨਹੀਂ ਪਾਇਆ ਉਹਦੇ ਵਿੱਚ, ਅਤੇ ਮੈਨੂੰ ਸਪੈਸ਼ਲ ਦੱਸਿਆ ਕਿ ਦੇਸੀ ਘਿਓ ਦੇ ਵਿੱਚ ਅਸੀਂ ਔਰ ਬਿਲਕੁਲ ਜਿਹਨੂੰ ਕਹਿੰਦੇ ਨੇ ਖਸਤਾ ਕੜਕ।
ਔਰ ਥੋੜ੍ਹੇ ਸਮੇਂ ਦੇ ਵਿੱਚ, ਔਰ ਜਦੋਂ ਕਦੇ ਅਸੀਂ ਖੜ੍ਹੇ ਹਾਂ। ਹਾਂ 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 ਜਲੇਬੀ ਦੀ ਤਾਂ ਅਸੀਂ ਸਹੁੰ ਵੀ ਖਾ ਸਕਦੇ ਹਾਂ, ਕਿਉਂਕਿ ਅਸੀਂ ਜਲੇਬੀ ਦੀ ਤਾਂ ਆਪਾਂ ਸਹੁੰ ਵੀ ਖਾ ਸਕਦੇ ਕਿਉਂਕਿ ਅਸੀਂ ਜਲੇਬੀ ਖਾ ਕੇ ਦੇਖ ਲਈ ਆ।
ਹਾਂਜੀ, ਬਿਲਕੁਲ ਜੀ, ਬਿਲਕੁਲ। ਸੋ ਹਾਂਜੀ, ਵੀਰ ਜੀ ਬਹੁਤ ਬਿਜ਼ੀ ਨੇ ਜੀ, ਢਿੱਲੋਂ ਸਾਹਿਬ ਇਸ ਰੈਸਟੋਰੈਂਟ ਦੇ ਜਿਹੜੇ ਸੰਚਾਲਕ ਨੇ ਓਨਰ ਸਾਹਿਬ।
ਹੂੰ ਹੂੰ
ਅਤੇ ਇਹਨਾਂ ਦਾ ਨਾ ਜੀ ਥੋੜ੍ਹਾ ਜਿਹਾ ਇੱਧਰ ਨੂੰ ਅਸੀਂ ਦਿਖਾਵਾਂਗੇ ਕਿ ਸੀਟਿੰਗ ਇਹਨਾਂ ਦੀ ਬਹੁਤ ਸੋਹਣੀ ਹੈ ਸਬਲੀਨ, ਇਹਦੇ ਵਿੱਚ ਭਰਿਆ ਪਿਆ ਜੀ।
ਬਿਲਕੁਲ ਬਿਲਕੁਲ। ਔਰ ਡਾਈਨਿੰਗ ਏਰੀਆ ਵੀ ਭਰਿਆ ਪਿਆ ਜਦੋਂ ਦੇ ਅਸੀਂ ਆਏ ਆ।
ਅਤੇ ਇੱਕ ਆਹ ਜਿਹੜਾ ਇਹਨਾਂ ਦਾ ਕਾਊਂਟਰ ਹੈ ਜੀ, ਪਿੱਛੇ ਚਲੇ ਜਾਵੇਗਾ ਕੁਛ ਦਿਨਾਂ ਤੱਕ, ਕਿਉਂਕਿ ਇਹਦੇ ਪਿੱਛੇ ਇੱਕ ਛੋਟਾ ਹਾਲ ਹੋਇਆ ਕਰਦਾ ਸੀ।
ਹਾਂ ਹਾਂ ਅੱਛਾ ਜੀ।
ਇਹ ਕਹਿੰਦੇ ਕਿ ਅਸੀਂ ਸਹੂਲਤ ਲਈ ਇਹਨੂੰ ਏਰੀਆ ਨੂੰ ਰਿਸੈਪਸ਼ਨ ਏਰੀਆ ਬਣਾ ਕੇ ਸਾਰਾ ਪਿੱਛੇ ਲਿਜਾ ਕੇ ਸਿਟਿੰਗ ਬਣਾ ਦੇਣੀ ਜੀ, ਪ੍ਰੋਪਰ ਪੂਰਾ ਖੋਲ੍ਹ ਦੇਣਾ,
ਹਾਂਜੀ। ਹੂੰ ਹੂੰ ਪਾਰਟੀ ਹਾਲ ਜਿਹੜਾ ਆ ਉਹ ਡਾਈਨਿੰਗ ਏਰੀਆ 'ਚ ਕਨਵਰਟ ਹੋ ਰਿਹਾ।
ਡਾਈਨਿੰਗ ਏਰੀਆ 'ਚ ਕਨਵਰਟ ਹੋਊਗਾ ਜੀ।
ਓ ਠੀਕ ਹੈ, ਠੀਕ ਹੈ।
ਅਤੇ ਪਾਰਟੀ ਅਸੀਂ ਇੱਥੇ ਵੀ ਕਰ ਸਕਦੇ ਹਾਂ।
ਹੂੰ ਹੂੰ
ਤੇ ਕੁਛ ਦਿਨ ਪਹਿਲਾਂ ਮਲਕੀਤ ਸਿੰਘ ਗੋਲਡਨ ਸਟਾਰ ਹੋਣਾ ਨਾਲ ਅਸੀਂ ਜਿਹੜੀ ਅਸੀਂ ਪ੍ਰੈਸ ਕਾਨਫਰੰਸ ਕੀਤੀ ਹੈ, ਉਹ ਇੱਥੇ ਕੀਤੀ ਸੀ।
ਜੀ ਜੀ। ਹੂੰ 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 ਅੱਛਾ ਜੀ।
ਅਤੇ ਵੀਰ ਜੀ ਉਹਨਾਂ ਨੇ ਉੱਧਰ ਵੀ ਵਾਹਵਾ ਸੇਵਾ ਕੀਤੀ। ਅਤੇ ਮਲਕੀਤ ਸਿੰਘ ਕਹਿੰਦੇ ਜੀ ਪਹਿਲਾਂ ਤੁਸੀਂ ਪ੍ਰੈਸ ਕਾਨਫਰੰਸ ਕਰ ਲਓ, ਮੈਨੂੰ ਭੁੱਖ ਲੱਗੀ ਹੈ ਯਾਰ। ਅਤੇ ਆਮ ਤੌਰ 'ਤੇ ਕਹਿੰਦੇ ਉਹ ਸਾਰੇ ਉਹਨਾਂ ਨੂੰ ਪੁੱਛਦੇ ਸਿਹਤ ਦਾ ਖਿਆਲ ਰੱਖਦੇ ਆ, ਕਹਿੰਦੇ ਪਰ ਮੈਂ ਦੇਖ ਲਿਆ ਰੈਸਟੋਰੈਂਟ ਦਾ ਫੂਡ ਬਹੁਤ ਸੋਹਣਾ, ਸਿਫਤ ਕਰਕੇ ਗਏ ਉਹ।
ਹਾਂ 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 ਬਿਲਕੁਲ ਬਿਲਕੁਲ। ਹਾਂ ਬਿਲਕੁਲ ਜੀ।
ਸੋ ਇਹ ਚੰਗੀ ਗੱਲ ਹੈ
ਕੁਆਲਿਟੀ ਦੇਖੋ, ਜੇ ਤੁਹਾਡੀ ਕੁਆਲਿਟੀ ਚੰਗੀ ਤੇ ਤਾਂ ਹੀ ਤੁਸੀਂ ਬਹੁਤ ਲੰਬਾ ਸਰਵਾਈਵ ਕਰ ਸਕਦੇ ਹੋ। ਔਰ ਖਾਸ ਗੱਲ ਦੇਖੋ ਕਿ 24 ਆਵਰਸ ਕਿਸੇ ਰੈਸਟੋਰੈਂਟ ਨੂੰ ਖੋਲ੍ਹ ਕੇ ਰੱਖਣਾ ਔਰ ਕੁਆਲਿਟੀ ਨੂੰ ਵੀ ਬਰਕਰਾਰ ਰੱਖਣਾ, ਮੈਨੂੰ ਲੱਗਦਾ ਕਿ ਆਪਣੇ ਆਪ 'ਚ ਹੀ ਇਹ ਬਹੁਤ ਵੱਡੀ ਗੱਲ ਹੈ ਇਹਨਾਂ ਮੁਲਕਾਂ ਦੇ ਵਿੱਚ।
ਬਿਲਕੁਲ। ਉਹਦਾ ਕਾਰਨ ਮੈਂ ਇੱਕ ਨਾ ਜੀ, ਮੈਂ ਇਹ ਗੱਲ ਸੋਚੀ ਪਹਿਲਾਂ ਵੀ ਇੰਨਾ ਕੁਛ ਕਿਵੇਂ ਮੈਨੇਜ ਕਰਦੇ ਨੇ।
ਹੂੰ ਹੂੰ ਹੂੰ
ਉਹਦੇ 'ਚ ਇੱਕ ਮੈਂ ਚੀਜ਼ ਲੱਭੀ। ਮੈਂ ਇੱਕ ਵਾਰ ਇੱਕ ਡਿਸਕਸ਼ਨ ਸੁਣ ਰਿਹਾ ਸੀ ਖੇਤੀਬਾੜੀ ਪ੍ਰੋਗਰਾਮ ਰੇਡੀਓ 'ਤੇ ਜਿਹੜੇ ਆਇਆ ਕਰਦੇ ਸੀ ਨਾ, ਅਤੇ ਐਵੇਂ ਨਹੀਂ ਰੇਡੀਓ 'ਚ ਕੰਮ ਕਰਨ ਲੱਗੇ, ਛੋਟੇ ਹੁੰਦਿਆਂ ਤੋਂ ਸੁਣਦੇ ਆ ਰਹੇ।
ਹੂੰ ਜੀ। ਹੂੰ ਜੀ ਜੀ।
ਉਹਦੇ 'ਚ ਉਹ ਕਹਿੰਦੇ ਜੀ ਵੀ ਸਭ ਤੋਂ ਵਧੀਆ ਫਰਟੀਲਾਈਜ਼ਰ ਜਿਹੜੀ ਖਾਦ ਹੈ ਕਿਹੜੀ ਹੁੰਦੀ, ਰੇਹ ਕਿਹੜੀ ਹੁੰਦੀ ਜਿਹਨੂੰ ਕਹਿੰਦੇ, ਅਤੇ ਉਹ ਸਾਇੰਸਦਾਨ ਕਹਿੰਦਾ ਜੀ ਜ਼ਿਮੀਂਦਾਰ ਦੇ ਪੈਰਾਂ ਦੀ ਮਿੱਟੀ।
ਹਾਂ ਹਾਂ ਹੂੰ ਹੂੰ ਬਿਲਕੁਲ।
ਜੇ ਉਹ ਜ਼ਿਮੀਂਦਾਰ ਦੇ ਪੈਰਾਂ ਨੂੰ ਮਿੱਟੀ ਲੱਗਦੀ ਹੈ ਤਾਂ ਉਹਦੇ ਪੈਰਾਂ ਜਿਹੜੀ ਲੱਗੀ ਜੋ ਖੇਤਾਂ 'ਚ ਜਾਂਦਾ ਆਉਂਦਾ, ਇਹਦਾ ਮਤਲਬ ਫਸਲ ਆਪਣੀ ਦੇਖਦਾ।
ਹੂੰ ਹੂੰ
ਅਤੇ ਇਹਨਾਂ ਦੇ ਇਸ ਥਾਂ ਦੇ ਵਧੀਆ ਚੱਲਣ ਦਾ ਸਭ ਤੋਂ ਵੱਡਾ ਰਾਜ਼ ਇਹ ਆ ਕਿ ਵੀਰੇ ਵਿੱਚ ਮੌਜੂਦ ਨੇ, ਆਪ ਹੀ ਲੱਗੇ ਹੋਏ।
ਹੂੰ ਆਪ ਵੀ ਲੱਗੇ ਹੋਏ। ਔਰ ਦੇਖੋ ਨਾ, ਜਦੋਂ ਜਦੋਂ ਦੇ ਅਸੀਂ ਆਏ ਆ, ਕਿਸੇ ਅਸੀਂ ਕੋਸ਼ਿਸ਼ ਕਰ ਰਹੇ ਕਿ ਅਸੀਂ ਉਹਨਾਂ ਨਾਲ ਗੱਲ ਕਰੀਏ, ਅਸੀਂ ਆਪਣੇ ਵਿਊਅਰਸ ਨੂੰ ਕੋਈ ਮੈਸੇਜ ਉਹਨਾਂ ਕੋਲੋਂ ਪਹੁੰਚਾਈਏ, ਪਰ ਮੈਨੂੰ ਲੱਗਦਾ ਕਿ ਉਹ ਕਹਿੰਦੇ ਹੁੰਦੇ ਨਾ ਸਿਰ ਖੁਰਕਣ ਦੀ ਵਿਹਲ ਨਹੀਂ, ਉਹਨਾਂ ਕੋਲ ਸਿਰ ਖੁਰਕਣ ਦੀ ਵਿਹਲ ਨਹੀਂ ਹੈਗੀ।
ਹਾਂ, ਅਤੇ ਨਾ ਕੋਈ ਗੱਲ ਨਹੀਂ ਜੀ, ਪਰਮਾਤਮਾ ਕਰੇ ਇਹਨਾਂ ਕੋਲ ਨਾ ਸਿਰ ਖੁਰਕਣ ਦੀ ਵਿਹਲ ਹੋਵੇ।
ਹੂੰ ਹੂੰ
ਅਤੇ ਪਰ ਇਹਨਾਂ ਨੇ 24 ਘੰਟੇ ਵੀ ਚਲਾਉਂਦੇ ਨੇ।
ਹੂੰ ਹੂੰ
ਅਤੇ ਸਾਡੇ ਕੋਲ ਆਓ ਜੀ, ਸਾਡੇ ਕੋਲ ਇਹਨਾਂ ਦੇ ਰੈਸਟੋਰੈਂਟ ਦੇ ਨਾਲ ਹੀ ਜੁੜੇ ਹੋਏ ਸਾਡੇ ਵੀਰ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ ਜੀ।
ਗਰੇਵਾਲ ਸਾਹਿਬ ਨੇ ਸਾਡੇ ਕੋਲ। ਹੂੰ ਹੂੰ ਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਭੈਣ ਜੀ। ਹਾਂਜੀ।
ਤੇ ਹੈਪੀ ਦਿਵਾਲੀ ਪਹਿਲਾਂ ਤਾਂ ਤੁਹਾਨੂੰ।
Thank you ਜੀ, thank you, ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਜੀ।
ਬਹੁਤ ਰੌਣਕਾਂ ਲੱਗੀਆਂ ਹੋਈਆਂ ਜੀ ਰੈਸਟੋਰੈਂਟ 'ਚ।
ਹਾਂਜੀ, thank you so much.
ਮੈਨੂੰ ਇੱਕ ਗੱਲ ਦੱਸੋ ਕਿ 24 ਆਵਰਸ ਤੁਸੀਂ ਚਲਾਉਂਦੇ ਯਾਰ, ਕੁਆਲਿਟੀ ਨੂੰ ਵੀ ਮੇਨਟੇਨ ਕਰਕੇ ਰੱਖਦੇ, ਜਿੰਨੀਆਂ ਚੀਜ਼ਾਂ ਅਸੀਂ ਖਾਧੀਆਂ ਅਸੀਂ ਤਾਂ ਉਹਨਾਂ ਦੀ ਸਹੁੰ ਖਾ ਸਕਦੇ ਹਾਂ ਵੀ ਉਹ ਬਹੁਤ ਵਧੀਆ। ਇੰਨਾ ਕੁਝ ਕਿੱਦਾਂ ਮੈਨੇਜ ਕਰਦੇ ਹੋ?
ਸਾਡੇ ਕੋਲ ਇੱਕ ਪ੍ਰੋਪਰ ਟੀਮ ਹੈ ਜੀ, ਜਿਹੜੀ 24 ਘੰਟੇ ਕੰਮ ਕਰਦੀ ਹੈ। ਸਾਡੀ ਵੀ ਕੋਸ਼ਿਸ਼ ਹੁੰਦੀ ਹੈ ਵੀ ਅਸੀਂ ਸਾਡੇ ਚੋਂ ਇੱਕ ਜਾਣਾ ਇੱਥੇ ਡੈਫੀਨੇਟਲੀ ਹੋਵੇ।
ਹੂੰ ਹੂੰ
ਸਾਨੂੰ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਕੋਈ ਵੀ ਬੰਦਾ ਸਵੇਰੇ 4 ਵਜੇ ਏਅਰਪੋਰਟ ਉਤਰਦਾ ਅਤੇ ਆ ਕੇ ਉਹਨੂੰ ਭੁੱਖ ਲੱਗੀ ਹੁੰਦੀ ਹੈ ਅਤੇ ਆ ਕੇ ਫੂਡ ਖਾਂਦਾ।
ਹੂੰ ਜੀ।
ਫੂਡ ਖਾਣ ਤੋਂ ਬਾਅਦ ਉਹ ਇੰਨਾ ਸਾਨੂੰ ਐਪਰੀਸ਼ੀਏਟ ਕਰਦੇ ਨੇ ਵੀ ਯਾਰ ਐਡਾ ਵਧੀਆ ਫੂਡ, ਬਹੁਤ ਵਧੀਆ ਫੂਡ, ਹਰ ਬੰਦਾ ਪ੍ਰੇਜ਼ ਕਰਕੇ ਜਾਂਦਾ ਹੈ।
ਹੂੰ ਹੂੰ ਹੂੰ
ਨੋਰਮਲੀ ਮੈਂ ਰਾਤ ਨੂੰ ਇੱਥੇ ਹੁੰਦਾ, ਮੈਨੂੰ ਇੰਨੀ ਖੁਸ਼ੀ ਹੁੰਦੀ ਹੈ, ਸਾਨੂੰ ਮਾਨਸਿਕ ਜਿੰਨੀ ਥਕਾਵਟ ਹੁੰਦੀ ਹੈ ਸਾਰੀ ਲਹਿ ਜਾਂਦੀ ਹੈ ਜਦੋਂ ਬੰਦੇ ਆ ਕੇ ਕਹਿੰਦੇ ਨੇ।
ਹੂੰ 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 ਬਿਲਕੁਲ, ਇੱਕ ਤੁਹਾਨੂੰ ਮੋਟੀਵੇਸ਼ਨ ਮਿਲਦੀ ਹੈ ਨਾ ਚੰਗੇ ਕੰਮ ਦੀ, ਤੇ ਉਹ ਤੁਹਾਨੂੰ ਥੱਕਣ ਨਹੀਂ ਦਿੰਦੀ ਵੀਰ ਜੀ।
ਹਾਂਜੀ ਹਾਂਜੀ, ਨਹੀਂ ਥੱਕਣ ਦਿੰਦੇ ਜੀ। ਸਾਡੀ ਕੋਸ਼ਿਸ਼ ਹੁੰਦੀ ਹੈ ਵੀ ਅਸੀਂ ਡੇ ਟੂ ਡੇ ਇੰਪਰੂਵ ਕਰਦੇ ਰਹੀਏ।
ਹੂੰ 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 ਹੂੰ
ਹਾਂਜੀ, ਔਰ ਸਾਡੀ ਪੂਰੀ ਇਹ ਨਹੀਂ ਹੈਗਾ ਵੀ ਆਪਣਾ ਖਾਣਾ ਬਣਾ ਕੇ ਰੱਖ ਗਏ ਅਤੇ ਸਾਡੇ ਜਿਹੜੇ ਸਰਵਰ ਨੇ ਉਹੀ ਗਰਮ ਕਰਕੇ ਦੇ ਦੇਣ।
ਹੂੰ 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 ਹੂੰ
ਨੋ, ਸਾਡੇ ਪ੍ਰੋਪਰ ਕਿਚਨ ਦੇ ਵਿੱਚ ਟੀਮ ਹੁੰਦੀ ਹੈ, ਜਿਹੜੇ ਪ੍ਰੋਪਰ ਸ਼ੈਫ ਨੇ, ਪ੍ਰੋਪਰ ਤੰਦੂਰ ਵਾਲੇ ਨੇ।
ਹੂੰ
ਹਰੇਕ ਤਰ੍ਹਾਂ ਦਾ ਰਾਤ ਦਾ ਖਾਸ ਕਰਕੇ ਅਸੀਂ ਪੂਰਾ ਮੇਨਟੇਨ ਕਰਕੇ ਰੱਖੀਦਾ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ
ਤੇ ਅਸੀਂ ਦਿਵਾਲੀ ਦੇ ਮੌਕੇ ਤੁਹਾਡੇ ਕੋਲੇ ਆਏ ਆ, ਕਿਹੜੀਆਂ ਕਿਹੜੀਆਂ ਸਪੈਸ਼ਲ ਆਫਰਸ, ਕਿਹੜੀਆਂ ਸਪੈਸ਼ਲ ਡੀਲਸ ਲੱਗੀਆਂ ਹੋਈਆਂ ਨੇ ਮਠਿਆਈਆਂ ਤੇ, ਕਿਉਂਕਿ ਹਰ ਕਿਸੇ ਨੇ ਮਠਿਆਈਆਂ ਦਾ ਆਦਾਨ ਪ੍ਰਦਾਨ ਕਰਨਾ ਹੁੰਦਾ ਇਸ ਤਿਉਹਾਰ ਤੇ।
ਹਾਂਜੀ, ਵੈਸੇ ਤਾਂ ਦਿਵਾਲੀ ਜਿਹੜਾ ਹੈਗਾ ਉਹ ਮਠਿਆਈਆਂ ਦਾ ਤਿਉਹਾਰ ਹੈ ਜੀ।
ਹੂੰ ਹੂੰ
ਆਪਾਂ ਇੱਕ ਦੂਜੇ ਨੂੰ ਸਾਰੇ ਗਿਫਟ ਦੇ ਰੂਪ ਵਿੱਚ ਦਿੰਦੇ ਹਾਂ।
ਜੀ ਜੀ।
ਇਹਦੇ ਨਾਲ ਥੋੜ੍ਹਾ ਜਿਹਾ ਰਿਲੇਸ਼ਨਸ਼ਿਪ ਵੀ ਵੱਧਦੀ ਹੈ।
ਹੂੰ
ਨੋਰਮਲੀ ਕਿਸੇ ਕੋਲ ਇੰਨਾ ਟਾਈਮ ਨਹੀਂ ਹੁੰਦਾ ਵੀ ਉਹ ਹਰ ਰੋਜ਼ ਆਪਾਂ ਮਿਲੀਏ, ਪਰ ਇੱਕ ਬਹਾਨਾ ਹੁੰਦਾ ਵੀ ਆਪਣਾ ਭੈਣ ਭਰਾ ਨੂੰ, ਆਪਾਂ ਦੋਸਤਾਂ ਮਿੱਤਰਾਂ ਨੂੰ, ਸਾਰਿਆਂ ਨੂੰ ਕੋਈ ਗਿਵ ਐਂਡ ਟੇਕ ਹੁੰਦਾ, ਕੋਈ ਕੋਈ ਗਿਫਟ ਕੋਈ ਲੈ ਕੇ ਜਾਂਦਾ, ਦੂਜਾ ਲੈ ਕੇ ਜਾਂਦਾ।
ਜੀ। ਹੂੰ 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 ਹੂੰ
ਇੱਕ ਮੈਂ ਤੁਹਾਨੂੰ ਇਹ ਗੱਲ ਦੱਸ ਰਿਹਾ, ਅਸੀਂ ਅੱਜ ਤੋਂ ਮੰਡੇ ਤੱਕ ਸਾਡੇ ਕੋਲ ਜਿਹੜਾ ਦੇਸੀ ਘੀ ਦੀ ਜਲੇਬੀ ਅਤੇ ਚਾਹ ਦਾ ਲੰਗਰ, ਫਰੀ ਲੰਗਰ ਹੈ ਜਿਹੜਾ, ਉਹ ਹਰ ਰੋਜ਼ ਸਵੇਰ ਤੋਂ ਲੈ ਕੇ 24 ਘੰਟੇ 24 ਘੰਟੇ ਚੱਲਦਾ ਰਹੂਗਾ, ਹੈ ਨਾ।
ਹੂੰ ਹੂੰ ਅੱਛਾ। ਹੂੰ ਠੀਕ ਹੈ ਜੀ।
ਕੋਈ ਵੀ ਸੰਗਤ ਦੇ ਰੂਪ ਵਿੱਚ ਆਉਂਦਾ ਅਤੇ ਉਹ ਛਕ ਕੇ ਜਾਂਦਾ।
ਹੂੰ
ਜ਼ਰੂਰੀ ਨਹੀਂ ਵੀ ਜੇ ਕੋਈ ਆਉਂਦਾ ਤਾਂ ਉਹ ਕੁਛ ਨਾ ਕੁਛ ਲੈ ਕੇ ਜਾਵੇ, ਹੈ ਨਾ ਜੀ।
ਹੂੰ
ਉਹ ਲੰਗਰ ਦੇ ਰੂਪ 'ਚ ਵੀ ਛਕ ਕੇ ਜਾ ਸਕਦਾ, ਹੈ ਨਾ ਜੀ।
ਠੀਕ ਹੈ ਜੀ, ਠੀਕ ਹੈ।
ਅਸੀਂ ਪ੍ਰੋਪਰ ਦੇਸੀ ਘੀ ਦੀ ਜਲੇਬੀ ਅਤੇ ਚਾਹ ਦਾ ਲੰਗਰ ਅੱਜ ਤੋਂ ਸ਼ੁਰੂ ਹੋ ਚੁੱਕਿਆ ਔਰ ਇਹ ਮੰਡੇ ਤੱਕ ਚੱਲੂਗਾ ਜੀ।
ਹੂੰ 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 ਮੰਡੇ ਤੱਕ, ਸ਼ਨੀਵਾਰ, ਐਤਵਾਰ ਤੇ ਸੋਮਵਾਰ, 3 ਦਿਨ।
ਹਾਂਜੀ ਹਾਂਜੀ,
ਜੇ ਕਿਸੇ ਦਾ ਜਲੇਬੀ ਖਾਣ ਨੂੰ ਜੀ ਕਰੇ ਤੇ ਉਹ ਸਮੋਸਾ ਹਾਊਸ ਇੰਡੀਅਨ ਕੁਜ਼ੀਨ ਆ ਜਾਏ।
ਬਿਲਕੁਲ। ਹਾਂਜੀ ਹਾਂਜੀ।
ਹੋਰ ਵੀਰ ਜੀ, ਸਾਡੇ ਵਿਊਅਰਸ ਨੂੰ ਕੀ ਕਹਿਣਾ ਚਾਹੋਗੇ ਦਿਵਾਲੀ ਮੌਕੇ?
ਵੈਸੇ ਤਾਂ ਖੁਸ਼ੀਆਂ ਦਾ ਤਿਉਹਾਰ ਹੈ ਜੀ, ਹੈ ਨਾ?
ਜੀ।
ਸਾਰਿਆਂ ਨੂੰ ਸਮੋਸਾ ਹਾਊਸ ਵੱਲੋਂ, ਸਮੋਸਾ ਹਾਊਸ ਦੀ ਟੀਮ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਦਿਵਾਲੀ ਦੀਆਂ। ਪਰਮਾਤਮਾ ਕਰੇ ਹਰੇਕ ਲਈ ਜਿਹੜਾ ਦਿਵਾਲੀ ਦਾ ਤਿਉਹਾਰ ਹੈ ਅਤੇ ਬੰਦੀ ਛੋੜ ਦਿਵਸ ਹੈ, ਉਹ ਸਾਰਿਆਂ ਲਈ ਖੁਸ਼ੀਆਂ ਭਰਿਆ ਹੋਵੇ। ਬਸ ਇਹੀ ਹੈ ਜੀ ਵੀ ਆਪਣਾ ਦਿਵਾਲੀ ਦਾ ਤਿਉਹਾਰ ਸਾਰੇ ਪਰਿਵਾਰਾਂ ਨਾਲ ਖੁਸ਼ੀ ਨਾਲ ਬਿਤਾਉਣ। ਨਸ਼ਿਆਂ ਤੋਂ ਮੇਰੀ ਤਾਂ ਗੁਜ਼ਾਰਿਸ਼ ਇਹੀ ਆ ਵੀ ਨਸ਼ਿਆਂ ਤੋਂ ਦੂਰ ਹੋ ਕੇ ਦਿਵਾਲੀ ਅਤੇ ਬੰਦੀ ਛੋੜ ਦਿਵਸ ਖੁਸ਼ੀ ਖੁਸ਼ੀ ਆਪਣੇ ਪਰਿਵਾਰਾਂ 'ਚ ਮਨਾਇਆ ਜਾਵੇ।
ਜੀ। ਜੀ ਜੀ ਜੀ, ਬਹੁਤ ਸ਼ੁਕਰੀਆ ਗਰੇਵਾਲ ਸਾਹਿਬ।
ਮੈਂ ਤੁਹਾਨੂੰ ਇੱਥੇ ਇੱਕ ਗੱਲ ਹੋਰ ਦੱਸਣੀ ਚਾਹੁੰਦਾ।
ਜੀ।
ਪਿਛਲੇ ਸਾਲ ਅਸੀਂ ਸ਼ੁਰੂ ਕੀਤਾ ਸੀਗਾ 24 ਘੰਟੇ ਲਈ, ਸਾਨੂੰ ਬਹੁਤ ਵਧੀਆ ਰਿਸਪੌਂਸ ਮਿਲਿਆ ਅਤੇ ਸਿਰਫ calgary 'ਚ ਮੇਰੇ ਖਿਆਲ ਇੱਕੋ ਇੱਕ ਰੈਸਟੋਰੈਂਟ ਹੈ ਜਿਹੜਾ ਹਰੇਕ ਫੂਡ ਨੂੰ ਦੇਸੀ ਘੀ ਦੇ ਵਿੱਚ ਬਣਾਉਂਦਾ ਹੈ।
ਹੂੰ ਹੂੰ ਐਗਜ਼ੈਕਟ।
ਜਲੇਬੀ ਤੋਂ ਲੈ ਕੇ ਮਠਿਆਈਆਂ ਅਤੇ ਸਾਡਾ ਜਿਹੜਾ ਫੂਡ ਹੈ, ਜੋ ਵੀ ਕਰੀਆਂ ਹੈਗੀਆਂ ਨੇ, ਉਹ ਸਾਰੀਆਂ ਦੇਸੀ ਘੀ ਦੇ ਵਿੱਚ ਤਿਆਰ ਹੁੰਦੀਆਂ ਨੇ ਜੀ।
ਹੂੰ ਜੀ ਜੀ ਜੀ।
ਈਵਨ ਕਿ ਅਸੀਂ ਜਿਹੜੀ ਰੋਟੀ ਹੈ, ਤਵਾ ਰੋਟੀ, ਉਹ ਵੀ ਦੇਸੀ ਘੀ ਨਾਲ ਚੋਪੜ ਕੇ ਕਸਟਮਰ ਨੂੰ ਦਿੰਦੇ ਹਾਂ।
ਅੱਛਾ ਜੀ, ਕਿਆ ਬਾਤ ਹੈ, ਕਿਆ ਬਾਤ ਹੈ।
ਹਾਂਜੀ ਹਾਂਜੀ।
ਬਹੁਤ ਸ਼ੁਕਰੀਆ ਗਰੇਵਾਲ ਸਾਹਿਬ, ਬਹੁਤ ਸ਼ੁਕਰੀਆ ਜੀ।
ਤੁਹਾਡੀ ਸਾਰੀ ਟੀਮ ਦਾ ਅਤੇ ਆਪਣਾ ਬਾਕੀ ਸਾਰੇ calgary ਨਿਵਾਸੀਆਂ ਦਾ, ਸਾਰੇ ਹਿੰਦੁਸਤਾਨ ਅਤੇ ਸਾਰੀ ਦੁਨੀਆ ਦੇ ਭੈਣਾਂ ਭਰਾਵਾਂ ਦਾ ਮੇਰੇ ਵੱਲੋਂ, ਮੇਰੇ ਸਾਰੇ ਪਰਿਵਾਰ ਵੱਲੋਂ, ਸਮੋਸਾ ਹਾਊਸ ਦੀ ਸਾਰੀ ਟੀਮ ਵੱਲੋਂ ਬਹੁਤ ਬਹੁਤ ਧੰਨਵਾਦ।
ਬਹੁਤ ਸ਼ੁਕਰੀਆ ਜੀ, ਬਹੁਤ ਸ਼ੁਕਰੀਆ।
Thank you sir.
ਇਹ ਦੀਵਾਲੀ ਜਿਹੜੀ ਅਸੀਂ ਸਾਰਿਆਂ ਨੇ ਸਮੋਸਾ ਹਾਊਸ ਰੈਸਟੋਰੈਂਟ ਦੇ ਨਾਲ ਮਨਾਉਣੀ, ਉਹਦੇ ਬਹੁਤ ਸਾਰੇ ਰੀਜ਼ਨਸ ਨੇ, ਚਾਹੇ ਗੱਲ ਮਠਿਆਈਆਂ ਦੀ ਹੋਵੇ ਤੇ ਚਾਹੇ ਮੇਨ ਕੋਰਸ ਦੀ ਹੋਵੇ, ਚਾਹੇ ਅਸੀਂ ਡਿਨਰ ਕਰਨ ਆਉਣਾ ਹੋਵੇ। ਔਰ ਵੱਡੀ ਗੱਲ ਹੈ ਕਿ ਸਾਨੂੰ ਟਾਈਮ ਨਹੀਂ ਦੇਖਣਾ ਪੈਣਾ ਗੂਗਲ 'ਤੇ ਜਾ ਕੇ ਕਿ ਸਮੋਸਾ ਹਾਊਸ ਕਿੰਨੇ ਕੁ ਵਜੇ ਬੰਦ ਹੋਣਾ, ਉਦੋਂ ਪਹਿਲਾਂ ਪਹਿਲਾਂ ਦੌੜੀਏ। ਇਹ ਸਿਰਦਰਦੀ ਨਹੀਂ ਹੈ, 24 ਘੰਟੇ ਖੁੱਲ੍ਹੇ ਰਹਿੰਦੇ ਨੇ, ਸੱਤੇ ਦਿਨ, ਜਦੋਂ ਮਰਜ਼ੀ ਤੁਸੀਂ ਇੱਥੇ ਆ ਸਕਦੇ ਹੋ।
ਵੱਡੀ ਗੱਲ ਹੈ ਜੀ ਉਹ। ਮੈਂ ਕਿਹਾ ਵੀਰ ਜੀ ਜਦੋਂ ਗੱਲ ਕਰਦੇ ਸੀ ਨਾ, ਕਹਿੰਦੇ ਪਿਛਲੇ ਸਾਲ ਅਸੀਂ ਕੀਤਾ ਸੀ 24 ਘੰਟੇ, ਮੈਂ ਕਿਹਾ ਅੱਗੇ ਕਹਿਣ ਲੱਗਿਆ ਅਸੀਂ ਹੁਣ 48 ਘੰਟੇ।
ਬਿਲਕੁਲ, ਬਹੁਤ ਵੱਡੀ ਗੱਲ ਹੈ। ਐਗਜ਼ੈਕਟਲੀ, ਤੁਸੀਂ ਕਹਿਣਾ ਝੂਠ ਬੋਲਦੀ, ਮੇਰੇ ਵੀ ਦਿਮਾਗ 'ਚ ਇਹੋ ਹੀ ਆ ਗਿਆ।
ਮੈਂ ਕਿਹਾ ਜੀ ਆਮ ਤੌਰ 'ਤੇ ਇੱਦਾਂ ਹੀ ਕਹਿੰਦੇ ਹੁੰਦੇ ਕਿ ਪਿਛਲੇ ਸਾਲ ਅਸੀਂ ਇੰਨਾ ਕੀਤਾ ਸੀ, ਹੁਣ ਅਸੀਂ ਤੇ 24 ਤੋਂ ਗਾਂਹ ਤੇ ਆਇਆ ਹੀ ਕੁਝ ਨਹੀਂ।
ਹਾਂ, ਬਿਲਕੁਲ ਬਿਲਕੁਲ
ਤੇ 24 ਦਾ ਮਤਲਬ 24, ਮੈਨੂੰ ਲੱਗਦਾ 24 ਘੰਟੇ ਕਹਿਣਾ ਵੀ ਜਾਇਜ਼ ਨਹੀਂ, ਇਹ ਤਾਂ 365 ਦਿਨ 24 ਘੰਟੇ।
ਬਿਲਕੁਲ ਜੀ, ਬਿਲਕੁਲ।
ਹਾਂਜੀ।
ਔਰ ਵੱਡੀ ਗੱਲ ਹੈ ਕਿ ਆਲ ਦਾ ਟਾਈਮ ਤੁਸੀਂ ਮੋਟੀਵੇਸ਼ਨ 'ਚ ਰਹਿਣਾ, ਆਪਣੇ ਸਟਾਫ ਨੂੰ ਰੱਖਣਾ, ਜਿਹੜੇ ਆਏ ਨੇ ਉਹਨਾਂ ਨੂੰ ਖਿੜੇ ਮੱਥੇ ਮਿਲਣਾ ਔਰ ਕੁਆਲਿਟੀ ਮੇਨਟੇਨ ਕਰਕੇ ਰੱਖਣੀ ਹੈ।
ਹੂੰ ਹੂੰ
ਔਰ ਕਹਿੰਦੇ ਨੇ ਕਿ ਥੱਕੇ ਹੁੰਨੇ ਆ, ਪਰ ਜਦੋਂ ਏਅਰਪੋਰਟ ਤੋਂ ਉਤਰ ਕੇ ਕੋਈ ਖਾਣਾ ਖਾ ਕੇ ਸਾਡੀ ਤਾਰੀਫ ਕਰਦਾ ਤੇ ਕਹਿੰਦੇ ਵੀ ਫਿਰ ਚੜ੍ਹਦੀ ਕਲਾ 'ਚ ਆ ਜਾਂਦੇ ਆ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ। ਔਰ ਵੱਡੀ ਗੱਲ ਹੈ, ਔਰ ਅਸੀਂ ਦੁਆ ਕਰਦੇ ਹਾਂ ਕਿ ਇਹ ਵੀਰ ਵੀ ਤਰੱਕੀ ਕਰਨ। ਉਹ ਅਗਲੀ ਟਰੇ ਹੋਰ ਆ ਗਈ ਜੀ ਜਲੇਬੀਆਂ ਦੀ।
ਬਿਲਕੁਲ ਜੀ, ਜਲੇਬੀਆਂ ਦੀਆਂ ਬੈਕ ਟੂ ਬੈਕ ਟਰੇਆਂ ਆ ਰਹੀਆਂ ਨੇ।
ਅੱਛਾ ਜੀ, ਹਾਂਜੀ ਹਾਂਜੀ ਹਾਂਜੀ। ਅਤੇ ਇਹ ਵੱਡੀ ਗੱਲ ਆ, ਵੀਰ ਆਪ ਦੌੜੇ ਫਿਰਦੇ ਨੇ। ਇਹ ਜਿਹੜਾ ਜਿਹੜਾ ਬੰਦਾ ਆਪ ਕੰਮ ਕਰੇਗਾ ਨਾ ਜੀ, ਉਹ ਖੁਦ ਵੀ ਕਾਮਯਾਬ ਹੋਵੇਗਾ, ਉਹਦੇ ਤੋਂ ਲੋਕ ਵੀ ਖੁਸ਼ ਹੋਣਗੇ ਅਤੇ ਕਸਟਮਰ ਵੀ ਖੁਸ਼ ਹੋਣਗੇ।
ਹੂੰ ਹੂੰ ਬਿਲਕੁਲ ਜੀ, ਬਿਲਕੁਲ। ਇੱਕ ਵਾਰੀ ਹੀਰ ਸਾਹਿਬ, ਆਪਾਂ ਨਾ ਤਾਰੀਫਾਂ ਬਹੁਤ ਕਰਤੀਆਂ, ਇੱਕ ਵਾਰੀ ਪ੍ਰੋਪਰ ਜਿਹੜਾ ਐਡਰੈਸ ਆ ਉਹ ਦੱਸ ਦਈਏ ਸਮੋਸਾ ਹਾਊਸ ਇੰਡੀਅਨ ਕੁਜ਼ੀਨ ਦਾ।
ਅਤੇ ਮੇਰੇ ਖਿਆਲ ਬਿਲਕੁਲ ਜੀ, ਇਹ ਬੇਸਿਕਲੀ ਤਾਂ ਸਿਟੀਸਕੇਪ ਲੈਂਡਿੰਗ ਦੇ ਵਿੱਚ ਹੈ ਜੀ, ਮੇਟੀ ਦੇ ਟ੍ਰੇਲ ਦੇ ਨਾਲ ਤੇ ਕੰਟਰੀ ਹਿੱਲ ਦਾ ਕਾਰਨਰ ਜਿਹੜਾ, ਤੁਸੀਂ ਉੱਥੇ ਖਾਓ ਤੇ ਤੁਸੀਂ ਮਾੜਾ ਜਿਹਾ ਬਸ ਸਮੋਸਾ ਹਾਊਸ ਪਾਓ ਗੂਗਲ ਦੇ ਵਿੱਚ ਤੇ ਤੁਸੀਂ ਮਿੰਟੋ ਮਿੰਟ ਹੀ ਆ ਜਾਣਾ ਜੀ।
ਜੀ ਜੀ। ਹੂੰ ਹੂੰ ਬਿਲਕੁਲ ਜੀ, ਬਿਲਕੁਲ। Unit number 2154, 4310, 104 avenue north East, 403 461 ਤੇ 6161 ਇਹਨਾਂ ਦਾ ਫੋਨ ਨੰਬਰ ਹੈ। ਤੁਸੀਂ <laughs> ਬਿਲਕੁਲ ਜੀ, ਰੋਜ਼ ਇਹਨਾਂ ਦਾ ਫੋਨ ਨੰਬਰ ਅਸੀਂ ਬੋਲਦੇ ਹਾਂ, ਆਪਣੇ ਖਰੇ ਸਾਨੂੰ ਭੁੱਲ ਗਏ, ਪਰ ਇਹਨਾਂ ਦਾ ਚੇਤਾ ਵੀ 403 461 ਤੇ 6161 ਹੈ।
ਫੋਨ ਨੰਬਰ ਬੜਾ ਸੌਖਾ ਤੇ ਸਾਨੂੰ ਤਾਂ ਯਾਦ ਵੀ ਹੋ ਗਿਆ।
ਤੇ ਔਰ ਵੱਡੀ ਗੱਲ ਹੈ ਕਿ ਤੁਸੀਂ ਅਗਰ ਜਲੇਬੀ ਦਾ ਸਵਾਦ ਲੈਣਾ ਤੇ ਸ਼ਨੀਵਾਰ, ਐਤਵਾਰ ਤੇ ਸੋਮਵਾਰ ਕਹਿੰਦੇ ਨੇ ਕਿ ਜਲੇਬੀਆਂ ਦਾ ਤੇ ਚਾਹ ਦਾ ਲੰਗਰ ਚੱਲੂਗਾ। ਤੁਸੀਂ ਜਦੋਂ ਮਰਜ਼ੀ ਆ ਕੇ ਤੇ ਜਲੇਬੀ ਜਿਹੜੀ ਉਹ ਖਾ ਸਕਦੇ ਆ।
ਮੇਰੇ ਖਿਆਲ ਹੈ ਜੀ ਅਸੀਂ ਵੀ ਹੁਣ ਅੱਜ ਦੀ ਇਜਾਜ਼ਤ ਲਈ ਜੀ ਇੱਥੋਂ, ਤੇ ਜਿੱਦਾਂ ਉਹਨੇ ਦੱਸਿਆ ਨਾ ਦੇਸੀ ਘਿਓ ਨਾਲ ਚੋਪੜ ਕੇ ਰੋਟੀ ਵੀ ਦਿੰਦੇ ਆ, ਤੇ ਮੇਰਾ ਇਰਾਦਾ ਬਣ ਕਿ ਅੱਜ ਦੀ ਕਾਰਵਾਈ ਪਾ ਕੇ ਜਾਈਏ ਜੀ।
ਬਿਲਕੁਲ ਜੀ। <laughs> ਤੁਹਾਨੂੰ ਭੁੱਖ ਲੱਗ ਗਈ? ਜੀ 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 ਜੀ
ਠੀਕ ਹੈ ਜੀ। ਸੋ ਤੁਸੀਂ ਆਓ ਜੀ, ਸਮੋਸਾ ਹਾਊਸ ਇੰਡੀਅਨ ਕੁਜ਼ੀਨ, ਇਹ ਜੋ ਹੈ ਜੀ ਰੈਸਟੋਰੈਂਟ, ਖੂਬ ਰੌਣਕਾਂ ਦਿਵਾਲੀ ਦੀਆਂ, ਤੇ ਤੁਹਾਨੂੰ ਫਿਕਰ ਕਰਨ ਦੀ ਲੋੜ ਨਹੀਂ ਕਿ ਇਹ ਕਦੋਂ ਖੁੱਲ੍ਹਾ ਹੋਵੇਗਾ ਤੇ ਕਦੋਂ ਬੰਦ ਹੋਵੇਗਾ ਜੀ। ਆਓ, ਇੰਜੋਏ ਕਰੋ, ਮਠਿਆਈਆਂ ਖਰੀਦੋ, ਬੈਠ ਕੇ ਖਾਓ, ਪਰਿਵਾਰ ਨੂੰ ਲੈ ਕੇ ਆਓ, ਜਿਹੜੇ ਮਰਜ਼ੀ ਵੇਲੇ ਆਓ, ਪਰੌਂਠੇ ਛਕਣੇ ਨੇ ਸਪੈਸ਼ਲ ਤੇ ਸਵੇਰੇ ਸਵੇਰੇ ਆ ਜਾਓ।
ਜੀ ਜੀ। Radio Sur Sangam ਦੀ ਪੂਰੀ ਟੀਮ ਵੱਲੋਂ ਇੱਕ ਵਾਰ ਫਿਰ ਤੁਹਾਨੂੰ ਸਾਰਿਆਂ ਨੂੰ ਦਿਵਾਲੀ ਦੀਆਂ ਤੇ ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਮੁਬਾਰਕਾਂ।